ਹਾਂ ਜੀ ਮੈਂ ਲੁਧਿਆਣਾ ਕੋਰਟ ਚ ਪ੍ਰੈਕਟਿਸ ਕਰਦਾ ਕੀ ਬ੍ਰੋ ਕੀ ਕਰ ਰਹੇ ਤੁਸੀਂ ਮੈਂ ਸਰ ਮੈਂ ਗੱਡੀ ਲਈ ਸੀ ਸਾਹਮਣੇ ਜੀ ਸਾਡੇ ਕੈਮਰੇ 21 ਮਾਰਚ ਨੂੰ ਸ਼ਾਮ ਨੂੰ 7:30 ਵਜੇ ਮੈਨੂੰ ਡਿਲੀਵਰੀ ਮਿਲੀ ਸੀ ਤੇ ਮੈਂ ਗੱਡੀ ਘਰੇ ਲੈ ਗਿਆ ਤੇ ਬਾਈ ਨੂੰ ਮੈਨੂੰ ਪਤਾ ਲੱਗਿਆ ਗੱਡੀ ਲੈਫਟ ਹੈਂਡ ਸਾਈਡ ਪੁੱਲ ਕਰ ਰਹੀ ਆ ਗੱਡੀ ਖਿੱਚ ਰਹੀ ਆ ਮੈਂ ਸ਼ਾਮ ਨੂੰ ਇਹਨਾਂ ਕੋਈ ਇਵਨਿੰਗ ਬਾਈ ਨੂੰ ਆ ਗਿਆ ਮੈਂ ਇਹਨਾਂ ਨੂੰ ਕਿਹਾ ਵੀ ਗੱਡੀ ਚ ਪ੍ਰੋਬਲਮ ਆ ਗੱਡੀ ਖਿੱਚ ਰਹੀ ਆ ਇਹ ਕਹਿੰਦੇ ਸਾਡਾ ਵਰਕਿੰਗ ਓਵਰ ਆਫ ਹੋ ਗਿਆ ਟਾਈਮ ਵੀ ਕੱਲ ਨੂੰ ਆਜਿਓ ਤੁਸੀਂ 23 ਤਰੀਕ ਨੂੰ ਤੇ ਅਸੀਂ ਵੈਰੀ ਨੈਗੇਟਿਵ 30 ਤਰੀਕ ਨੂੰ ਜਦੋਂ ਆਏ ਗੱਡੀ 23 ਤ ਇਹਨਾਂ ਨੇ ਇੱਕ ਨਵੀਂ ਗੱਡੀ ਨਾਲ ਡੈਡ 4 ਖੜਾ ਕੇ ਉਹਦੇ ਪਾਰਟ ਸਾਰੇ ਚਿੰਟੇ ਉਹਨਾਂ ਦੇ ਦੋਨੇ ਸ਼ੌਕਰ ਦੋਨੇ ਚਿੰਟੇ ਗੱਡੀ ਦੇ ਸਟੀering ਰੋਡ ਵੀ ਸਾਰਾ ਕੁਝ ਚੇਂਜ ਕਰ ਲਿਆ ਗੱਡੀ ਦਾ ਚਾਸੀ ਤੋਂ ਬਿਨਾ ਗੱਡੀ ਦੀ ਪ੍ਰੋਬਲਮ ਫੇਰ ਨਹੀਂ ਸੀ ਕੋਈ ਉਹਨਾਂ ਤੋਂ ਖੱਬੇ ਨੂੰ ਖਿੱਚ ਰਹੀ ਸੀ 10 ਦਿਨ ਹੋ ਗਏ ਗੱਡੀ ਉਰੇ ਖੜੀ ਨੂੰ ਫਿਰ ਇਹਨਾਂ ਨੇ ਮੈਨੂੰ ਕਿਹਾ ਜੀ ਤੁਸੀਂ ਮੰਡੇ ਨੂੰ ਆ ਜਿਓ ਅਸੀਂ ਮੰਡੇ ਨੂੰ ਆਏ ਇਹ ਕਹਿੰਦੇ ਵੀ ਸਾਡੇ ਹੱਥ ਖੜੇ ਸਾਨੂੰ ਪ੍ਰੋਬਲਮ ਨਹੀਂ ਪਤਾ ਲੱਗ ਰਹੀ ਗੱਡੀ ਦੀ ਵੀ ਅਸੀਂ ਪਲਾਂਟ ਤੋਂ ਨਾਸਿਕ ਤੋਂ ਬੰਦੇ ਬੁਲਾਏ ਐ ਇੰਜੀਨੀਅਰ ਵੀ ਉਹ ਆਉਣਗੇ ਤੁਹਾਡੀ ਗੱਡੀ 'ਚ ਪ੍ਰੋਬਲਮ ਜੋ ਹੋਊਗੀ ਉਹ ਰਿਪੋਰਟ ਬਣਾਉਣਗੇ ਦੇਖਣਗੇ ਇਹਨਾਂ ਨੇ ਮੈਨੂੰ 4-3 ਦਾ ਟਾਈਮ ਦਿੱਤਾ ਸੀ ਜਦੋਂ ਕਿ ਆਲਰੇਡੀ ਉਹ 3-3 ਨੂੰ ਆ ਕੇ ਦੇਖ ਗਏ ਆ ਦੋ ਇੰਜੀਨੀਅਰ ਆਏ ਸੀ ਉਹ ਦੇਖ ਕੇ ਆਪਣੀ ਇਹਨਾਂ ਉਹਨਾਂ ਤੋਂ ਵੀ ਹੱਲ ਨਹੀਂ ਹੋਇਆ ਕੋਈ ਗੱਡੀ ਦਾ ਤੇ ਹੁਣ ਇਹਨੇ ਇਹ ਕਹਿੰਦੇ ਆ ਵੀ ਲਾਰੇ ਕੱਲ ਨੂੰ ਲਾਰੇ ਲਾਈ ਜਾਂਦੇ ਅੱਗੇ ਅੱਗੇ ਵੇਖੜਾ ਪੀਸ ਆ ਇਹਨਾਂ ਦਾ ਬਹੁਤ ਮਾੜਾ ਹਾਲ ਆ ਬੁਰਾ ਹਾਲ ਆ ਖੱਜਲ ਖਵਾਲ ਕਰ ਰਹੇ ਆ 16 ਲੱਖ ਰੁਪਏ ਗੱਡੀ ਤੇ ਲਾਇਆ ਇੱਕ ਆਬਾਈ ਜੀ ਆ ਥਾਰ ਲੈਦਾ ਸੀ ਜੇ ਤੁਹਾਡੀ ਜਦੋਂ ਗੱਡੀ ਨੇ ਇਹਨਾਂ ਨੇ ਦਿੱਤੀ ਆ ਨਵੀਂ ਨਿਊ ਗੱਡੀ ਦਿੱਤੀ ਸੀ ਨਿਊ ਦੇ ਤੇ ਉਸ ਤੋਂ ਵਾ ਗੱਡੀ ਜਦੋਂ ਪਤਾ ਲੱਗਿਆ ਵੀ ਐਕਸੀਡੈਂਟ ਗੱਡੀ ਆ ਹਾਂਜੀ ਉਸ ਤੋਂ ਵਾ ਗੱਡੀ ਚੇਂਜ ਕਰਨ ਨੂੰ ਵਾਸਤੇ ਆ ਗਿਆ ਇਹਨਾਂ ਨੇ ਗੱਡੀ ਚੇਂਜ ਕੀਤੀ ਕਿ ਨਹੀਂ ਨਹੀਂ ਇਹ ਕਹਿੰਦੇ ਅਸੀਂ ਦੇਖਾਂਗੇ ਚੇਂਜ ਨਹੀਂ ਕੀਤੀ ਉਸ ਦਿਨ ਦੀ ਗੱਡੀ ਇੱਥੇ ਖੜੀ ਹੈ 23 ਤਰੀਕ ਦੀ ਲੱਗ ਜਾਂਦੀ ਆ ਉਹਦਾ ਕਹਿੰਦੇ ਇਸ ਨੂੰ ਮੰਗਾ ਮੇਰੀ ਮੈਂ ਗੱਡੀ ਦੇ ਪੈਸਾ ਲਾਇਆ 16 ਲੱਖ ਲਾਇਆ ਮੈਨੂੰ ਗੱਡੀ ਨਵੀਂ ਦੇ ਰਿਪਲੇਸ ਕਰੋ ਨਹੀਂ ਮੇਰਾ ਰਿਫੰਡ ਕਰੋ ਮੈਂ ਗੱਡੀ ਪੁਰਾਣੀ ਦੀ ਪੈਸਾ ਲਾਇਆ ਪੁਰਾਣੀ ਦੇ ਤਾਂ ਕੋਈ ਪੈਸਾ ਲਾਇਆ ਨਹੀਂ ਕੋਈ ਕੰਪਨੀ ਵਾਲੇ ਕੋਈ ਤੁਹਾਨੂੰ ਦੇ ਰਹੇ ਨਹੀਂ ਕੋਈ ਕੋਈ ਰਿਸਪੌਂਸ ਨਹੀਂ ਅੱਜ ਮਾਰਨਿੰਗ ਆਇਆ ਅਮਿਤ ਕਾਲੀਆ ਜੀ ਸੀਗੇ ਔਰ ਰਿਟਰਨ ਚ ਦੇ ਦੋ ਕੋਈ ਨਾ ਫੋਨ ਚੈੱਕ ਕਰਿਆ ਹੁਣ ਉਹਰੇ ਆ ਨਹੀਂ ਸਵੇਰ ਦੇ ਬੈਠਿਆਂ ਦੇ ਦੱਸਿਆ ਜਾ ਰਿਹਾ ਇੱਕ ਹੋਰ ਨੂੰ ਜਿਹੜਾ ਨੌਜਵਾਨ ਆਇਆ ਉਹਦਾ ਵੀ ਗੱਡੀ ਜਿਹੜੀ ਹਾਂਜੀ ਇੱਕ ਨਵੀਂ ਗੱਡੀ ਲੈਣ ਆਇਆ ਬ੍ਰਦਰ ਉਹਰੇ ਉਹਨਾਂ ਦੇ ਪੱਲੇ ਪੈਂਟ ਨੇ ਕੀਤਾ ਇਹਨਾਂ ਨੇ ਦੱਸ ਦਿੰਦਾ ਹਾਂ ਕਿ ਜਿੰਨਾ ਟਾਈਮ ਮੰਗਿਆ ਸੀ ਦਿੱਤਾ ਅੱਜ ਲਾਸਟ ਦਿਨ ਜਿਹੜਾ ਸੀ ਅਸੀਂ ਟਾਈਮ ਇਹਨਾਂ ਨੇ ਆ ਦਿੱਤਾ ਹੀ ਸਾਨੂੰ ਲਾਸਟ ਅੱਜ ਖੜੇ ਆਂ ਤੇ ਸਵੇਰ ਦੇ ਹੈ ਨਹੀਂ ਗਏ ਗੱਡੀ ਫੇਸਿੰਗ ਕਰਦੇ ਆ ਪੈਸੇ ਰਿਫੰਡ ਨਹੀਂ ਕਰਦੇ ਇਸ ਨਸਟ ਤੁਹਾਡਾ ਅਸੀਂ ਅਸੀਂ ਇਧਰ ਲੀਗਲ ਪ੍ਰੋਸੀਡਿੰਗ ਕਰਾਂਗੇ ਜਿਹੜੀ ਅਸੀਂ ਨੋਟਿਸ ਭੇਜਿਆ ਨਾਲ ਲੀਗਲ ਨੋਟਿਸ ਰਿਫਿਊਜ਼ ਕਰਦਾ ਬਾਪ ਅਸੀਂ ਨੋਟਿਸ ਭੇਜਿਆ ਇਹਨਾਂ ਨੂੰ ਇਹਨਾਂ ਨੇ ਰਿਫਿਊਜ਼ ਕਰਤਾ ਹੁਣ ਅੱਗੇ ਅਸੀਂ ਜੋ ਵੀ ਫਰਦਰ ਪ੍ਰੋਸੀਡਿੰਗ ਕਰਾਂਗੇ ਉਹ ਆਗੇ ਇਹਨਾਂ ਨੇ ਉਹ ਵੀ ਹੁਣ ਡਿਸਪਿਊਟ ਪਿੱਛੇ ਚੱਲਦਿਆ ਜਿਹੜਾ ਪਿੱਛੇ ਗੱਡੀ ਦੇ ਸਕੋਰਪੀਓ ਐ ਇਹਨਾਂ ਗੱਡੀਆਂ ਇਹਨਾਂ ਦੀ ਪੱਲਿਆਂ ਦੇ ਪਿੱਛੇ ਪੇਂਟ ਹੋਏ ਨੇ ਜੀ ਪੁਰਾਣੀਆਂ ਗੱਡੀਆਂ ਪੁਰਾਣੀਆਂ ਗੱਡੀਆਂ ਕਹਿ ਕੇ ਵੇਚ ਰਹੇ ਆ ਕਿਸੇ ਦਾ ਪੱਲਾ ਕਿਸੇ ਨੂੰ ਲਾਈ ਜਾਂਦਾ ਕਿਸੇ ਦਾ 파ਟ ਕਿਸੇ ਨੂੰ ਲਾਈ ਜਾਂਦਾ ਤੇ ਮੇਨ ਹੈੱਡ ਲਾਈਟ ਤੇ ਉਹਦੇ ਉੱਪਰ ਕਾਫੀਆ ਲਾਇਆ ਹੋਇਆ ਨੋਵਲਟੀ ਏਜੰਸੀ ਹੈ ਇਹ ਜੀ ਜਿਹੜਾ ਜਿਆ ਹਟ ਲਾਈਟਰ ਨਿੱਕੀ ਜਪਾਂ ਗੱਲ ਕਰੀਏ ਕਈ ਨੌਜਵਾਨ ਆਉਂਦੇ ਨੇ ਗੱਡੀਆਂ ਲੈਣ ਹੋ ਸਕਦਾ ਉਹਨਾਂ ਨਾਲ ਵੀ ਹੋਇਆ ਹੋਵੇ ਹੋ ਸਕਦਾ ਜੀ ਜੇ ਹੁਣ ਆਪਣੀ ਗੱਡੀ ਉਹ ਬੰਦਾ ਚੈੱਕ ਕਰੇ ਕਈ ਵਾਰ ਬੰਦਾ ਧਿਆਨ ਹੀ ਨਹੀਂ ਕਰਦਾ ਵੀ ਏਜੰਸੀ ਚੋਂ ਲੈ ਕੇ ਚੱਲਿਆ ਸੀ ਜੇ ਅਸੀਂ ਪੁਰਾਣੇ ਲੈਂਦੇ ਅਸੀਂ 100 ਵਾਰ ਦੇਖਦੇ ਉਹਨੂੰ ਅਸੀਂ ਜਦੋਂ ਏਜੰਸੀ ਤੇ ਇੰਨਾ ਯਕੀਨ ਕਰਦੇ ਆਂ ਵੀ ਨਵੀਂ ਗੱਡੀ ਲੈਣ ਆਇਆ ਹੁਣ ਇੱਕ ਬਾਈ ਜੀ ਥਾਰ ਲੈਣ ਆਏ ਸੀਗੇ ਇਹਨਾਂ ਨੇ ਬੁਕਿੰਗ ਕੈਨਸਲ ਕਰਾਈ ਉਹਨਾਂ ਨੇ ਹਾਂ ਉਹਨੂੰ ਕੋਪਰੇਟ ਬੁਕਾਉਣਾ ਅਸੀਂ ਕਿਸੇ ਮਾਲਕ ਜੀ ਨਾਲ ਗੱਲਬਾਤ ਕੀਤੀ ਆ ਬੰਦਾ ਮਰੇ ਦੋਨੋਂ ਆਕੇ ਆ ਤੇ ਕਿਹੜੀ ਕੰਪਨੀ ਜਾਇਓ ਮੈਂ ਮਹਿੰਦਰਾ ਏਜੰਸੀ ਆ ਨੰਨ ਮਲਟੀ ਵਾਲੇ ਤੇ ਅੱਛਾ ਕੀ ਗੱਲਬਾਤ ਹੋਈ ਸਾਡੀ ਗੱਡੀ ਡਿਲੀਵਰੀ ਸੀ ਅੱਜ ਤੇ ਗੱਡੀ ਜਦੋਂ ਖੋਲੀ ਉਹਦੇ ਡਿੰਟ ਡੁੰਟੇ ਗਏ ਉਹਦਾ ਪੇਂਟ ਉਤਰਿਆ ਹੋਇਆ ਸਾਰੇ ਵੀਡੀਓ ਕਲਿੱਪ ਵਗੈਰਾ ਤੁਹਾਡੇ ਕੋਲ ਹੈ ਹਾਂਜੀ ਹਾਂਜੀ ਉਹ ਨਾਲ ਹੀ ਘੜੀ ਘੱਟੀ ਦੇਖ ਲਓ ਤੁਸੀਂ ਗੱਡੀ ਖੜੀ ਹੋਈ ਕਿਹੜੀ ਗੱਡੀ ਲਈ ਸੀ ਤੁਸੀਂ ਸਕਾਰਪਿਓ ਲਈ ਹੈ ਸਕਾਰਪਿਓ ਲਈ ਹਾਂ ਅੱਜ ਡਿਲੀਵਰੀ ਸੀ ਹਾਂਜੀ ਡਿਲੀਵਰੀ ਹੋਣੀ ਸੀ ਹਾਂਜੀ ਜਦੋਂ ਦੇਖੀ ਉਹਦੇ ਟੈਪ ਬਿੱਟ ਕਿੰਨਾ ਦੇਖਦੇ ਹੋ ਅੱਜ ਤੁਹਾਡੇ ਨਾਲ ਘਟਨਾ ਵਾਪਰ ਗਿਆ ਕਿਉਂਕਿ ਅਕਸਰ ਦੇਖਦੇ ਆ ਕਿ ਜਿਹੜਾ ਸ਼ਖਸ ਗੱਡੀ ਲੈਂਦਾ ਬੜੀ ਖੁਸ਼ੀ ਹੁੰਦੀ ਕੋਈ ਸੁਣਵਾਈ ਨਹੀਂ ਹੈਗੀ ਇੱਥੇ ਉਹਨਾਂ ਲੋਕਾਂ ਲਈ ਕੀ ਮੈਸੇਜ ਹੈ ਬੋਲਦੇ ਇਹੀ ਲੈ ਜਾਓ ਜੀ ਨੰਬਰ ਲੱਗਿਆ ਜੀ ਇਹ ਹੈਗਾ ਜੀ ਉਹ ਹੈਗਾ ਇਹੀ ਸਮਝਾਈ ਜਾ ਰਹੇ ਦੋ ਤਿੰਨ ਘੰਟੇ ਹੋ ਗਏ ਸਾਨੂੰ ਕੰਪਨੀ ਦਾ ਨਾਮ ਕਰ ਦਿੰਦੇ ਨੇ ਕੰਪਨੀ ਵੀ ਆ ਗਈ ਜਿਹੜੀਆਂ ਟੈਟਾ ਕੰਪਨੀਆਂ ਨੇ ਸ਼ਰਤਾਂ ਉਹ ਤਾਂ ਕਾਫੀ ਓਕੇ ਟਾਈਮ ਤੇ ਲੰ ਉਹ ਪਧਾਰੀ ਉਹਨਾਂ ਸਾਡੀ ਗੱਡੀ ਅਸੀਂ ਗੱਡੀ ਲੈਣ ਆਏ ਸੀ ਉਹਦੇ ਪੇਂਟ ਉਤਰੇ ਹੋਏ ਸਾਰਾ ਕੁਝ ਉਤਰੇ ਹੋਇਆ ਇਹ ਹੀ ਅਸੀਂ ਹੋ ਰਹੀ ਗੱਲ ਬਾਤ ਲੋਕ ਹੋਰ ਜਿਹੜੇ ਇੱਥੇ ਗੱਡੀਆਂ ਲੈਣ ਆਣਗੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਅਸੀਂ ਦੇਖੋ ਸਾਡੇ ਨੇ ਨਹੀਂ ਆ ਇਸ ਦੇ ਵਿੱਚ ਨਾ ਉਰੇ ਮਹਿੰਦਰਾ ਜਿਹੜੀ ਨੋਵਲਟੀ ਏਜੰਸੀ ਆ ਉਰੇ ਨਾਂ ਗੱਡੀ ਜੇ ਲੈਣ ਤੁਸੀਂ ਆਉਣੇ ਹੋ ਤਾਂ ਚੈੱਕ ਕਰਕੇ ਗੱਡੀ ਲੈ ਕੇ ਜਾਓ ਕਿਉਂਕਿ ਇਹਨਾਂ ਦਾ ਕੋਈ ਯਕੀਨ ਨਹੀਂ ਇੱਕ ਹੋਰ ਗੱਡੀ ਇੱਥੇ ਖੜੀ ਆ ਉਹਦਾ ਵੀ ਪੱਲਾ ਪੇਂਟ ਸੀਗਾ ਉਹ ਉਹ ਵੀ ਵਾਪਸ ਕਰਕੇ ਗੱਡੀ ਕਹਿੰਦਾ ਵੀ ਹੁਣ ਮਕੈਨਿਕ ਨਾਲ ਲੈ ਕੇ ਆਣਾ ਮਕੈਨਿਕ ਨਾਲ ਲੈ ਕੇ ਆਓ ਨਵੀਂ ਗੱਡੀ ਚੈੱਕ ਕਰਾਓ ਉਸ ਵੇਰੇ ਕਢਾ ਗਿਓ ਦਾ ਤੁਸੀਂ ਤੁਸੀਂ ਪ੍ਰੋਪਰ ਚੈੱਕ ਕਰਕੇ ਇਥੋਂ ਗੱਡੀ ਲੈ ਕੇ ਜਾਓ ਕਿਉਂਕਿ ਜੇ ਤੁਹਾਡੀ ਗੱਡੀ ਇਥੋਂ ਬਾਹਰ ਨਿਕਲ ਗਈ ਤਾਂ ਇਹਨਾਂ ਨੇ ਨਹੀਂ ਤੁਹਾਡੀ ਸੁਣਵਾਈ ਕਰਨੀ ਨਾ ਇਹ ਪੁੱਛਦੇ ਆ ਜਿੰਨਾ ਟਾਈਮ ਦਿੱਤਾ ਆ ਉਸ ਤੋਂ ਬਾਅਦ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਅਸੀਂ ਇਹਨਾਂ ਤੋਂ ਗੱਡੀ ਲੈਣੀ ਨਹੀਂ ਇਹ ਪੁਰਾਣੀ ਹੈ ਇਹਦਾ ਗੱਡੀ ਡਿਲੀਵਰੀ ਟਾਂਕਾ ਲੱਗਿਆ ਆ ਸੀਗਾ ਜਿਹੜੀ ਗੱਡੀ ਤੇ ਲੱਗੋ ਟਾਂਕਾ ਲੱਗੋ ਕਹਿੰਦੇ ਇਦਾਂ ਹੀ ਹੁੰਦੀ ਆ ਪਿੱਛੇ ਵੀ ਇਦਾਂ ਹੁੰਦੇ ਟਾਂਕੇ ਲੱਗੇ ਸ਼ਰਿਆਂ ਸ਼ਰਮ ਜਿਹੜੀ ਜਿੰਨ ਲੱਗਾ ਅਸੀਂ ਗਾ ਦੂਜੀ ਦਿਖਾ ਦੋ ਉਂਗਲ ਇੱਕ ਵਰਦੀ ਸੀ ਪੂਰੀ ਉਹਦੇ ਚ ਦਿੱਗੀ ਚ ਉਹ ਕਹਿੰਦੇ ਇਦਾਂ ਹੀ ਹੁੰਦੀ ਐ ਪਿੱਛੋਂ ਜਿਹੜੀ ਜੀ ਕਹਿੰਦੇ ਆਹ ਹੈ ਨੀਗੀ ਇਦਾਂ ਹੀ ਹੁੰਦੀ ਆ ਮੈਂ ਕਹਾਂ ਫਿਰ ਤਾਂ ਐ ਕਰੋ ਟੋਕਰਾ ਪਰੋ ਮਿੱਟੀ ਦਾ ਪਾ ਦਿਓ ਢੀਟਾ ਮਾਰੋ ਕੋ ਇਦਾਂ ਹੀ ਗੱਡੀ ਹੁੰਦੀ ਆ ਉਹ ਵੀ ਮੰਨ ਲਾਂਗੇ ਇਸ ਤਰ੍ਹਾਂ ਗੱਡੀ ਲੈਗ ਪੁੱਲ ਕਰ ਰਹੀ ਹੈ ਕੰਪਨੀ ਨੂੰ ਚੈੱਕ ਕਰ ਰਹੀ ਹੈ ਕੰਪਨੀ ਜਿਹੜਾ ਚੈੱਕ ਕਰਕੇ ਦਾ ਰਿਪੋਰਟ ਆਣਾ ਪੈਂਡਿੰਗ ਹੈ ਕੱਲ ਤੱਕ ਰਿਪੋਰਟ ਆਏਗਾ ਫਿਰ ਅਸੀਂ ਇਹਨਾਂ ਨੂੰ ਪੂਰਾ ਡਿਟੇਲ ਚ ਐਕਸਪਲੇਨ ਕਰਾਂਗੇ ਕਿ ਨਾਮਾ ਤੁਹਾਡੀ ਜੀ ਮੇਰਾ ਨਾਮ ਮੀਤਾ ਜੀ ਡੱਗੀ ਬੋਸਟਰ ਤੋਂ ਹੈ ਜੀ ਮੈਂ ਇਥੇ ਜਨਰਲ ਮੈਨੇਜਰ ਹਾਂ ਜੀ ਸਰ ਲੋਕਾਂ ਨੂੰ ਕੱਟੀਆਂ ਐਵੇਂ ਦਿੰਦੇ ਤੁਸੀਂ ਨਹੀਂ ਨਹੀਂ ਸਰ ਬਿਲਕੁਲ ਐਕੂਰੇਟ ਕੋਈ ਮੈਨੂਫੈਕਚਰਿੰਗ ਫਾਲਟ ਜੇ ਕੋਈ ਆ ਰਿਹਾ ਕੁਝ ਕਾਗਰ ਕਸਪਨ ਨੂੰ ਕੋਈ ਇਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਹੈ ਉਹ ਤੁਹਾਨੂੰ ਕਿਹਾ ਜਾ ਰਿਹਾ ਕਿ ਗੱਡੀ ਜਿਹੜੀ ਪੁਰਾਣੀ ਹੈ ਜਿਹ ਕੰਪਨੀ ਦੇ ਨਾਲ ਕੰਪਨੀ ਤੋਂ ਗੱਡੀ ਆਈ ਉਹ ਜਿਹੜੀ ਅਸੀਂ ਤੁਹਾਨੂੰ ਡਿਲੀਵਰ ਕੀਤੀ ਹੈ ਇੱਕ ਦਿਨ ਨਾਲ ਦੋ ਕੇਸ ਆਏ ਹਾਂਜੀ ਸਰ ਦੋ ਕੇਸ ਆਏ ਨੇ ਨਹੀਂ ਸਰ ਨਹੀਂ ਸਰ ਇਹਦੇ ਵਿੱਚ ਕੀ ਹੈ ਕਿ ਜਿੰਨਾ ਟਾਈਮ ਲੱਗ ਰਿਹਾ ਹੁਣ ਕਿਸੇ ਚੀਜ਼ ਦਾ ਕੋਈ ਅਗਰ ਕੋਈ ਚੀਜ਼ ਡਾਇਗਨੋਸ ਨਹੀਂ ਹੋ ਰਹੀ ਹੈ ਇਵਨ ਕੰਪਨੀ ਦੇ ਵੀ ਬੰਦਿਆਂ ਨੇ ਆ ਕੇ ਮੈਨੂਫੈਕਚਰਿੰਗ ਤੋਂ ਆ ਕੇ ਚੱਕੇ ਤਾਂ ਕਿਸੇ ਗਏ ਇਹਨਾਂ ਦੇ ਨਾਲ ਦੇਖ ਕੇ ਲੋਕ ਆਰਡਰ ਵੀ ਕੈਨਸਲ ਹੋ ਨਹੀਂ ਸਰ ਆਰਡਰਿੰਗ ਕੈਨਸਲਿੰਗ ਨਹੀਂ ਸਰ ਸਰ ਦੇਖੋ ਕੋਈ ਸੀ ਇਕ ਮਕੈਨਿਕਲ ਚੀਜ਼ ਹੈ ਮਕੈਨਿਕਲ ਚੀਜ਼ ਦੇ ਵਿੱਚ ਜੇਕਰ ਕੋਈ ਦਿੱਕਤ ਕੋਈ ਪਰੇਸ਼ਾਨੀ ਆਏਗੀ ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਹੈ ਗਾਰੰਟੀ ਦਿੰਦੀ ਹੈ ਵਾਰੰਟੀ ਜੋ ਦਿੰਦੀ ਹੈ ਉਸ ਦੇ ਅੰਦਰ ਸਭ ਕੁਝ ਚੀਜ਼ਾਂ ਓਕੇ ਹੋਣੀ ਉਹ ਗੱਡੀ ਦੁਆਏ ਨਵੀਂ ਦਿੱਤੀ ਜਾਊਗੀ ਜਾਂ ਚੇਂਜ ਕੀਤੀ ਉਹ ਕੰਪਨੀ ਦਾ ਕੱਲ ਡਿਸੀਜਨ ਆਏਗਾ ਫਿਰ ਉਸ ਤੋਂ ਬਾਅਦ ਹੀ ਇੱਕ ਕਲੀਅਰ ਫਨੂਨ ਦੱਸਿਆ ਜਾਏਗਾ ਠੀਕ ਹੈ ਏਜੰਸੀ ਆ ਉਰੇ ਨਾ ਗੱਡੀ ਜੇ ਲੈਣ ਤੁਸੀਂ ਆਉਣੇ ਹੋ ਤਾਂ ਚੈੱਕ ਕਰਕੇ ਗੱਡੀ ਲੈ ਕੇ ਜਾਓ ਕਿਉਂਕਿ ਇਹਨਾਂ ਦਾ ਕੋਈ ਯਕੀਨ ਨਹੀਂ ਇੱਕ ਹੋਰ ਗੱਡੀ ਇੱਥੇ ਖੜੀ ਆ ਉਹਦਾ ਵੀ ਪੱਲਾ ਪੇਂਟ ਸੀਗਾ ਉਹ ਉਹ ਵੀ ਵਾਪਸ ਕਰਕੇ ਲੱਗਦਾ ਵੀ ਹੁਣ ਮਕ ਮਕੈਨਿਕ ਨਾਲ ਲੈ ਕੇ ਆਓ ਤੁਹਾਡੇ ਲਈ ਆਉ ਸਵੇਰੇ ਕਢਾ ਕੇ ਉਹਦਾ ਤੁਸੀਂ ਤੁਸੀਂ ਪ੍ਰੋਪਰ ਚੈੱਕ ਕਰਕੇ ਇਥੋਂ ਗੱਡੀ ਲੈ ਕੇ ਜਾਓ ਕਿਉਂਕਿ ਜੇ ਤੁਹਾਡੀ ਗੱਡੀ ਇਥੋਂ ਬਾਹਰ ਨਿਕਲ ਗਈ ਤਾਂ ਇਹਨਾਂ ਨੇ ਨਹੀਂ ਤੁਹਾਡੀ ਸੁਣਵਾਈ ਕਰਨੀ ਨਾ ਇਹ ਪੁੱਛਦੇ ਆ ਜਿੰਨਾ ਟਾਈਮ ਦਿੱਤਾ ਆ ਉਸ ਤੋਂ ਬਾਅਦ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਵੰਡਮਲ ਕਰੀਆ ਅਸੀਂ ਇਹਨਾਂ ਤੋਂ ਗੱਡੀ ਲੈਣੀ ਵੀ ਨਹੀਂ ਇਹ ਪੁਰਾਣੀ ਹੈ ਇਹਦਾ ਗੱਡੀ ਟਾਂਕਾ ਨਾਲ ਕਿਹਾ ਸੀ ਜਿਹੜੀ ਗੱਡੀ ਤੇ ਲੱਗੋ ਟਾਂਕਾ ਨਾਲ ਕੋਲ ਕਹਿੰਦੇ ਇਦਾਂ ਹੀ ਹੁੰਦੀ ਆ ਪਿੱਛੋਂ ਹੀ ਇਦਾਂ ਹੁੰਦੇ ਟਾਂਕੇ ਲੱਗੇ ਸ਼ਰਮ ਕਰੇਮ ਜਿਹੜੀ ਜਿੰਨ ਲੱਗਾ ਅਸੀਂ ਗਾ ਦੂਜੀ ਦਿਖਾ ਦੋ ਉਂਗਲ ਇੱਕ ਵਰਦੀ ਦੀ ਪੂਰੀ ਉਹਦੇ ਚ ਦਿੱਗੀ ਚ ਉਹ ਕਹਿੰਦੇ ਇਦਾਂ ਹੀ ਹੁੰਦੀ ਹੈ ਵਿੱਚੋਂ ਜਿਹੜੀ ਜੀ ਕਹਿੰਦੇ ਆ ਹੈ ਨਹੀਂ ਗੀ ਇਦਾਂ ਹੀ ਹੁੰਦੀ ਆ ਮੈਂ ਕਹਾਂ ਫਿਰ ਤਾਂ ਐ ਕਰੋ ਟੋਕਰਾ ਪਰੋ ਮਿੱਟੀ ਦਾ ਪਾ ਦਿਓ ਛਿੱਟਾ ਮਾਰੋ ਕੋ ਇਦਾਂ ਹੀ ਗੱਡੀ ਹੁੰਦੀ ਆ ਉਹ ਵੀ ਮੰਨ ਲਾਗੇ ਤਾਂ ਨਾ ਗੱਡੀ ਲੈਗ ਪੋਲ ਕਰ ਰਹੀ ਹੈ ਕੰਪਨੀ ਨੂੰ ਚੈੱਕ ਕਰ ਰਹੀ ਹੈ ਕੰਪਨੀ ਜਿਹੜਾ ਚੈੱਕ ਕਰਕੇ ਦਾ ਰਿਪੋਰਟ ਆਣਾ ਪੈਂਡਿੰਗ ਹੈ ਕੱਲ ਤੱਕ ਰਿਪੋਰਟ ਆਏਗਾ ਫਿਰ ਅਸੀਂ ਇਹਨਾਂ ਨੂੰ ਪੂਰਾ ਡਿਟੇਲ ਚ ਐਕਸਪਲੇਨ ਕਰਾਂਗੇ ਕਿ ਨਾਮ ਹੈ ਤੁਹਾਡੀ ਜੀ ਮੇਰਾ ਨਾਮ ਅਮੀਤਾ ਜੀ ਟੱਗੀ ਬੋਸਟਰ ਤੋਂ ਹੈ ਜੀ ਮੈਂ ਇਥੇ ਜਨਰਲ ਮੈਨੇਜਰ ਹਾਂ ਜੀ ਸਰ ਸਰ ਲੋਕਾਂ ਨੂੰ ਗੱਡੀਆਂ ਐਵੇਂ ਹੀ ਦੰਦੇ ਤੁਸੀਂ ਨਹੀਂ ਨਹੀਂ ਸਰ ਬਿਲਕੁਲ ਐਕੂਰੇਟ ਕੋਈ ਮੈਨੂਫੈਕਚਰਿੰਗ ਫਾਲਟ ਜੇ ਕੋਈ ਆ ਰਿਹਾ ਕੁਝ ਕਦਰ ਕਚਪਨ ਨੂੰ ਕੋਈ ਇਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਹੈ ਤੁਹਾਨੂੰ ਕਿਹਾ ਜਾ ਰਿਹਾ ਕਿ ਗੱਡੀ ਜਿਹੜੀ ਪੁਰਾਣੀ ਹੈ ਨਹੀਂ ਕੰਪਨੀ ਦੇ ਨਾਲ ਕੰਪਨੀ ਤੋਂ ਗੱਡੀ ਆਈ ਹੈ ਉਹ ਜਿਹੜੀ ਅਸੀਂ ਤੁਹਾਨੂੰ ਡਿਲੀਵਰ ਕੀਤੀ ਹੈ ਕਿੰਨਾ ਟਾਈਮ ਲੱਗ ਗਿਆ ਇੱਕ ਦਿਨ ਨਾਲ ਦੋ ਕੇਸ ਆਏ ਹਾਂਜੀ ਸਰ ਦੋ ਕੇਸ ਆਏ ਨੇ ਨਹੀਂ ਸਰ ਨਹੀਂ ਸਰ ਇਹਦੇ ਵਿੱਚ ਕੀ ਹੈ ਕਿ ਜਿੰਨਾ ਟਾਈਮ ਲੱਗਦਾ ਹੁਣ ਕਿਸੇ ਚੀਜ਼ ਦਾ ਕੋਈ ਅਗਰ ਕੋਈ ਚੀਜ਼ ਡਾਇਗਨੋਸ ਨਹੀਂ ਹੋ ਰਹੀ ਹੈ ਇਵਨ ਕੰਪਨੀ ਦੇ ਵੀ ਬੰਦਿਆਂ ਨੇ ਆ ਕੇ ਮੈਨੂਫੈਕਚਰਿੰਗ ਤੋਂ ਅੱਗੇ ਚੈੱਕ ਕੀਤਾ ਜਿਹਨਾਂ ਦੇ ਨਾਲ ਦੇਖ ਕੇ ਲੋਕ ਆਰਡਰ ਵੀ ਕੈਨਸਲ ਹੋ ਰਿਹਾ ਨਹੀਂ ਸਰ ਆਰਡਰਿੰਗ ਕੈਨਸਲਿੰਗ ਨਹੀਂ ਸਰ ਸਰ ਦੇਖੋ ਕੋਈ ਸੀ ਐ ਇਹ ਇੱਕ ਮਕੈਨੀਕਲ ਚੀਜ਼ ਹੈ ਮਕੈਨੀਕਲ ਚੀਜ਼ ਦੇ ਵਿੱਚ ਜੇਕਰ ਕੋਈ ਦਿੱਕਤ ਕੋਈ ਪਰੇਸ਼ਾਨੀ ਆਏਗੀ ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਹੈ ਗਾਰੰਟੀ ਦਿੰਦੀ ਹੈ ਵਾਰੰਟੀ ਜੋ ਦਿੰਦੀ ਹੈ ਉਸ ਦੇ ਅੰਡਰ ਸਭ ਕੁਝ ਚੀਜ਼ਾਂ ਓਕੇ ਹੁੰਦੀ ਹੈ ਉਹ ਗੱਡੀ ਦੁਬਾਰਾ ਨਵੀਂ ਦਿੱਤੀ ਜਾਊਗੀ ਜਾਂ ਚੇਂਜ ਕੀਤੀ ਉਹ ਕੰਪਨੀ ਦਾ ਕੱਲ ਡਿਸੀਜਨ ਆਏਗਾ ਫਿਰ ਉਸ ਤੋਂ ਬਾਅਦ ਹੀ ਕਲੀਅਰ ਤਨੂਦ ਦੱਸਿਆ ਜਾਏਗਾ ਠੀਕ ਹੈ